ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ।
ਬੋਲਿਆਂ ਦਾ।
ਅੱਜ ਤੁਹਾਨੂੰ ਸਾਰੀਆਂ ਜਿਹੜੀਆਂ ਵਾ ਚੰਗੀਆਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਤੇ ਜ਼ਿਆਦਾ ਸਾਰੀਆਂ ਪਹਿਲਣਾ ਹੀ ਆ, ਬਸ ਇੱਕੋ ਝੋਟੀ ਦੂਸਰਾ ਸੂਆ, ਸਾਰੀਆਂ ਪਹਿਲਣਾ ਤੇ ਜ਼ਿਆਦਾਤਰ ਝੋਟੀਆਂ ਦੋ ਦੰਦ ਹੀ। ਅੱਜ ਦੋ ਦੰਦ ਝੋਟੀਆਂ ਤੁਹਾਨੂੰ, ਨਵੀਆਂ ਝੋਟੀਆਂ ਸਾਰੀਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ। ਇੱਕ ਝੋਟੀ ਗੱਭਣ ਆ, ਉਹ ਵੀ ਆਪਣੀ ਪਾਸ ਕਰਕੇ ਖੜੋ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਪ੍ਰਿੰਸ ਡੇਅਰੀ ਫਾਰਮ ਤੇ ਆਪਾਂ ਆਏ ਆ ਅੱਜ। ਆ ਬੋਰਡ ਜਿਹੜਾ ਵੀਰ ਜੀ ਉਹਨਾਂ ਦਾ ਤੁਸੀਂ ਦੇਖ ਸਕਦੇ ਜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਸ ਕਰ ਜੋ ਹੁਣ, ਅਜੇ ਤੇਲ ਮਲੀ ਜਾਂਦੇ ਜੇ।
ਮੈਂ ਕਿਹਾ ਲਾ ਲਈਏ ਸਿੰਘਾਂ ਸੁੰਗਾਂ ਨੂੰ, ਫਿਰ ਚੱਲ ਕਰਮਾਂ ਵਾਲੀਆਂ ਚੱਲ ਜਾਣੀਆਂ ਆਪੋ ਆਪਣੇ ਘਰੀ।
ਠੀਕ ਆ, ਠੀਕ ਆ ਵੀ ਕਰ ਲਈਏ ਸੇਵਾ ਜਿੰਨੀ ਹੁੰਦੀ ਆ।
ਹਾਂਜੀ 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 ਅਸੀਂ ਤਾਂ ਦਿਹਾੜੀ ਡੰਗ ਇਹਨਾਂ ਕੋ ਵਿਚਾਰੀਆਂ ਸੇਵਾ ਲਈਦੀ ਆ।
ਠੀਕ ਹੈ। ਹਾਂਜੀ ਹਾਂਜੀ, ਚਲੋ ਇਸ ਤਰ੍ਹਾਂ ਇਹ ਆ ਵੀ ਚਲੋ ਚਾਹੀਦਾ ਵੀ ਆ, ਸੋਹਣਾ ਲੱਗਦਾ ਵਾ।
ਹਾਂਜੀ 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 ਅਸੀਂ ਤੇ ਜਿਹੜੇ ਘਰ ਵਾਲੇ ਵੀਰ ਭਰਾ ਉਹਨਾਂ ਨੂੰ ਵੀ ਆਖੀਦਾ ਵੀ ਡੰਗਰ ਨਵਾ ਧਵਾ ਕੇ ਰੱਖਿਆ ਕਰੋ।
ਹਾਂਜੀ ਹਾਂਜੀ, ਚਲੋ ਨਾਮ ਦੱਸ ਦੇ ਕਰੀ ਫਿਰ।
ਹਾਂਜੀ ਪਸ਼ੂ। ਬਾਕੀ ਕਈ ਭੈਣ ਭਰਾ ਸੇਵਾ ਬਹੁਤ ਜ਼ਿਆਦਾ ਕਰਦੇ ਐਵੇਂ ਆਖੀਏ।
ਹਾਂਜੀ, ਨਹੀਂ ਨਹੀਂ ਸਹੀ ਗੱਲ ਹੈ, ਕਈ ਤੇ ਆਪਣੇ ਨਾਲੋਂ ਵੀ ਜ਼ਿਆਦਾ ਸਮਝ।
ਹਾਂਜੀ ਹਾਂਜੀ ਹੁਣ ਸਾਡੇ ਕੋਲ ਕਈ ਪਸ਼ੂ ਗਏ ਹੁੰਦੇ ਆ, ਅਸੀਂ ਆਪ ਨਹੀਂ ਪਛਾਣੀ ਦੇ। ਉਹ ਮੰਨ ਲਓ ਦੋ ਮਹੀਨਿਆਂ ਬਾਅਦ ਵੀਡੀਓ ਪਾਉਂਦੇ, ਅਸੀਂ ਆਪ ਨਹੀਂ ਪਛਾਣਦੇ ਕਿਸੇ ਨਾਲ ਵੀ ਇਹ ਕਿਹੜਾ ਵਾ।
ਹਾਂਜੀ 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 ਹਾਂਜੀ, ਤੇ ਨਾਮ ਇੱਕ ਵਾਰੀ ਦੱਸ ਦਿਓ ਆਪਣਾ
ਹਾਂਜੀ, ਨਾ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲਦਾ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ, ਤੇ ਪਹੁੰਚ ਗਿਆ ਮਾਲ ਫਿਰ ਆਪਣੇ ਕੋਲ?
ਹਾਂਜੀ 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 ਪਹੁੰਚ ਗਿਆ ਵੀਰ ਜੀ। ਆਪਾਂ ਪਿਛਲੀ ਵੀਡੀਓ 'ਚ ਆਖਿਆ ਸੀ ਵੀ ਕੱਟੀਆਂ ਆਪਣੀਆਂ ਅੱਠ ਤਰੀਕ ਨੂੰ ਆਉਣੀਆਂ ਆ।
ਹਾਂਜੀ ਹਾਂਜੀ, ਤੇ ਛੇ ਇੱਕ ਵੇਗੀ ਆ ਤੇ ਹੁਣ ਪੰਜ ਹੀ ਰਹਿ ਗਈਆਂ ਹਨਾ।
ਹਾਂਜੀ, ਅੱਠ ਤਰੀਕ ਨੂੰ ਆਈਆਂ ਕੱਟੀਆਂ, ਛੇ ਆਈਆਂ, ਇੱਕ ਵੇਗੀ ਵਿੱਚੋਂ ਵੀਰ ਜੀ ਸਵੇਰ ਦੀ। ਹਾਂਜੀ ਹਾਂਜੀ ਪੰਜ ਹੀ ਰਹਿ ਗਿਆ,
ਤੇ ਅੱਜ ਜ਼ਿਆਦਾਤਰ ਦੋ ਦੰਦ ਝੋਟੀਆਂ ਵਾ ਹਨਾ?
ਦੋ ਦੰਦ ਵੀਰ ਜੀ।
ਠੀਕ ਹੈ।
ਜ਼ਿਆਦਾ ਨਾ ਵੀਰ ਭਰਾ ਨਾ ਤੁਹਾਨੂੰ ਪਤਾ ਫੋਨ ਫਾਨ ਵੀਰ ਕਰਦੇ ਆ, ਤੇ ਮੰਨ ਕੇ ਚਲੋ ਆਪਾਂ ਫਿਰ ਆਖ ਦਈਦਾ ਵੀ ਇੰਨੀ ਤਰੀਕ ਨੂੰ ਮਾਲ ਆਉਣਾ ਵਾ।
ਹਾਂਜੀ ਹਾਂਜੀ,
ਤੇ ਮੰਨ ਲਓ ਕਈ ਵੀਰ ਭਰਾ ਆਪਣੀ ਡੀਕ ਵੀ ਕਰਦੇ ਐਵੇਂ ਆਖੀਏ, ਬੜੀ ਰੱਬ ਦੀ ਕਿਰਪਾ, ਵੀਰ ਭਰਾ ਡੀਕ ਵੀ ਕਰਦੇ ਆ।
ਨਹੀਂ ਨਹੀਂ ਸਹੀ ਗੱਲ ਹੈ। ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ।
ਵੀਰ ਜੀ ਇਹ ਦੋ ਦੰਦ ਕੱਟੀ ਆ, ਤੇ ਜੇ ਦੋਂਦੀ ਨਾ ਨਾ ਕੱਟੀ ਹੋਵੇ, ਦੋਂਦੀ ਤੇ ਚੌਗੀ ਵਾਲੇ ਤੋੜਿਆ ਹੋਇਆ ਤੇ ਮੈਂ ਦਸ ਹਜ਼ਾਰ ਰੁਪਇਆ ਨੂੰ ਇਨਾਮ ਦਾਂਗਾ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਕੱਟੀ ਮਗਰ ਜੇ ਐਡੀ ਝੋਟੀ ਵੀਰ ਜੀ, ਮੈਨੂੰ ਪਤਾ ਹੁਣ ਵੀ ਮੰਨ ਲਓ ਵੀਡੀਓ 'ਚ ਚੱਲਣ ਦੀ ਆ ਨਾ, ਕੋਈ ਯਕੀਨ ਨਹੀਂ ਕਰੂਗਾ ਵੀ ਕੱਟੀ ਦੋਂਦੀ ਹੋਊਗੀ, ਕਿਉਂ ਵੀ ਢਾਂਚਾ ਬੜਾ ਤਗੜਾ, ਕਿਸੇ ਨੇ ਨਾ ਦੂਜਾ ਸੂਆ ਕੱਟੀ ਆ।
ਪਰ ਏਡੀ ਚ ਏਡੀ ਮਤਲਬ ਹਾਂਜੀ ਹਾਂਜੀ, ਵੇਖਣ ਨੂੰ ਲੱਗਦਾ ਨਹੀਂ ਵੀ ਸਟਰਕਚਰ ਜਿਹੜਾ ਵਾ ਨਾਲ ਦੀ ਮੱਝ ਨਾਲੋਂ ਵੀ ਜ਼ਿਆਦਾ ਤਗੜਾ ਵਾ।
ਹਾਂਜੀ ਹਾਂਜੀ ਕੱਦ ਉਮਰ ਦੇ ਹਿਸਾਬ ਨਾਲ ਕੱਦ ਤੇ ਬਿਊਟੀ ਵੇਖੋ ਕੱਟੀ ਦੀ।
ਉਮਰ ਦੇ ਹਿਸਾਬ ਨਾਲ ਜੇ ਲਾਈਏ ਤੇ ਉਸ ਹਿਸਾਬ ਨਾਲ ਸਟਰਕਚਰ ਤਗੜਾ ਵਾ। ਤੇ ਬਾਕੀ ਸੋਹਣੀ ਝੋਟੀ ਆ ਤੇ ਥਣ ਵੀ ਬੜੇ ਕਮਾਲ ਦਾ, ਦੂਰ ਦੂਰ ਜਿਹੜਾ ਥਣ ਲੱਗਾ ਦੇਖ ਸਕਦੇ, ਚੰਗੇ ਗੈਪ ਤੇ ਆ।
ਹਾਂਜੀ, ਇੱਧਰ ਦੇਖੋ ਕੱਟੀ ਵੇਖੋ ਵੀਰ ਜੀ, ਜੈਡ ਬਲੈਕ, ਇੱਕ ਵੀ ਵਾਲ ਕੋ ਕੱਟੀ ਦੇ ਪੂਛ ਤੇ ਚਿੱਟਾ ਕੱਢ ਦੇ, ਤੇ ਮਗਰ ਕੱਟੀ ਵੀ ਵੀਰ ਜੀ ਅਰਜਨ ਕੁੰਗੜ ਦੀ ਕੱਟੀ ਆ।
ਤੇ ਮਗਰ ਵੀ ਕੱਟੀ, ਮਗਰ ਵੀ ਕੱਟੀ ਚੰਗੀ ਆ। ਠੀਕ ਆ, ਤੇ ਆਪ ਵੀ ਝੋਟੀ ਚਲੋ ਚੰਗੀ ਆ ਤੇ ਸੂਆ ਪਹਿਲਾਂ, ਬਾਕੀ ਵੇਖਣ ਚ ਲੱਗੂਗਾ ਨਹੀਂ ਦੋ ਦੰਦ ਆ, ਉਮਰ ਦੇ ਹਿਸਾਬ ਨਾਲ ਸਟਰਕਚਰ ਚੰਗਾ ਵਾ।
ਹਾਂਜੀ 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 ਵੇਖਣ ਚ ਨਹੀਂ ਲੱਗਦਾ। ਬਾਕੀ ਕੱਟੀ ਵੀ ਗਾਂ ਬਰੀਡ ਚ ਕੋਈ ਵੀਰ ਭਰਾ ਖੜੇਗਾ ਤੇ ਚਲੋ।
ਹਾਂਜੀ,
ਬਾਕੀ ਸਿੰਗੀ ਵੇਖੋ ਵੀਰ ਜੀ ਕਿੱਡੀ ਡਾਢੀ ਲੱਗੀ,
ਦਿਖਾ ਦਈਏ ਸਿੰਗ, ਦੰਦ ਵਿਖਾ ਦਈਏ ਤੇ ਇੱਕ ਵਾਰੀ।
ਵਿਖਾ ਦਿੰਨੇ ਵੀਰ।
ਆਇਓ ਜੀ,
ਆ ਦੇ ਸਕਦੇ ਜੇ, ਪਿਓਰ ਦੋ ਦੰਦ ਆ।
ਆਹ ਪਿਓਰ ਦੋ ਦੰਦ
ਇਹ ਘਰੇ ਕਰੀ ਤੈਨੂੰ ਚੰਗੀ ਤਰ੍ਹਾਂ ਵਿਖਾਈਏ।
ਬੰਨੇ ਹੋਣ।
ਦੋ ਦੰਦ, ਦੋ ਦੰਦ ਜੀ, ਦੋ ਦੰਦ।
ਆ ਦੇ ਸਕਦੇ, ਪਿਓਰ ਦੋਂਦੀ ਆ। ਛੱਡ ਦੋ। ਆ ਦੇ ਸਕਦੇ, ਇਹ ਦੋਂਦੀ ਵੀ ਨਹੀਂ ਪੂਰੀ ਹੋਈ ਅਜੇ, ਉਹ ਵੀ ਬਰਾਬਰ ਦਾ ਹੀ ਹੈ ਕਰਨ।
ਡਰਦੀ ਥੋੜੀ ਉਦਾਂ ਤੇ ਮੂੰਹ ਫੜਾ ਲੈਂਦੀ ਆ। ਦੋਂਦੀ ਵੀ ਨਹੀਂ ਅਜੇ ਪੂਰੀ ਹੋਈ। ਵੇਖ ਲਓ ਵੀਰ ਜੀ, ਇਹੋ ਜਿਹੀਆਂ ਕਿਤੇ ਸੂਰਤਾਂ ਕਿਤੇ ਰੋਜ਼ ਰੋਜ਼ ਥੋੜਾ ਮਿਲਦੀਆਂ। ਵੇਖੋ
ਸੋਹਣੀ ਝੋਟੀ, ਅਗਲੇ ਸੂਏ ਨੂੰ ਤੇ ਪੂਰੀ ਤਗੜੀ ਮੱਝ ਤਿਆਰ ਹੋ ਜਾਣੀ ਹੈ।
ਪੂਰੀ ਤਗੜੀ ਵੀਰ ਜੀ, ਲੰਮੇ
ਵੀਰ ਜੀ, ਆਪਾਂ ਪੰਜ ਪੰਜ ਸੱਤ ਸੱਤ ਸਾਲ ਡੰਗਰ ਸਾਂਭ ਕੇ ਤੇ ਫੇਰ ਬਣਾਉਂਦੇ। ਵੇਖ ਲਓ, ਦੋਂਦੀਆਂ ਕੱਟੀਆਂ ਸੂਈਆਂ ਵਾ।
ਹਾਂਜੀ ਹਾਂਜੀ
ਵੱਡਾ ਹਾਥੀ ਸੰਧੂਰਿਆ ਵੀਰ ਜੀ।
ਹਾਂਜੀ ਹਾਂਜੀ।
ਐਡੀ ਸਾਡੇ ਤੀਜੇ ਸੂਏ ਇੱਧਰ ਮੈਂ ਬੰਦੀ ਜਿੱਦੀ ਇਹ ਮੰਨ ਲਓ ਵੀ ਪਹਿਲਾਂ ਨਹੀਂ ਕੱਟੀ, ਥਣ ਲੇਵਾ ਲਾਈ ਫਿਰਦੀ।
ਹਾਂਜੀ। ਬਾਕੀ ਥੱਲਿਆਂ ਬੜੀ ਕਮਾਲ ਦੀ ਆ।
ਸਿੰਗੀ ਵੇਖੋ ਵੀਰ ਜੀ ਕਿੱਡੀ ਡਾਢੀ ਲੱਗੀ।
ਲੈ ਜਾਓ। ਬਾਕੀ ਥੱਲਿਆਂ ਵੀ ਪੂਰੀ ਸਫਾਈ ਆ, ਦੂਰ ਦੂਰ ਜਿਹੜਾ ਥਣ ਆ ਚੰਗੇ ਗੈਪ ਤੇ ਆ ਤੇ ਜੰਮੀ ਪਲੀ ਪੂਰੀ ਆ ਜਿਹੜੀ। ਇਹ ਆ ਵੀ ਬਾਕੀ ਇਹੋ ਜਿਹੀਆਂ ਝੋਟੀਆਂ ਦਾ ਜਿਹੜਾ ਵਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਾਲ ਨਸਲ ਜਾਤ ਦਾ ਮੁੱਲ ਵੀ ਹੁੰਦਾ ਵਾ।
ਹਾਂਜੀ, ਜਾਤ ਨਸਲ ਦਾ ਮੁੱਲ ਹੁੰਦਾ ਜੀ।
ਆਹ ਦੇ ਸਾਡੇ ਥੱਲਿਆਂ ਇੱਕ ਵਾਰੀ ਗਾਵਾਂ ਵਾਂਗੂ ਤਿਆਰ ਹੋਈ ਆ, ਚੱਕ ਗਾਵਾਂ ਵਾਂਗੂ।
ਵੇਖੋ ਵੀਰ ਜੀ
ਥੋੜਾ ਗੱਡੀ ਗੁੱਡੀ ਤੋਂ ਲੱਤਾਂ ਕਰਕੇ ਨਾ ਵੀਰ ਜੀ, ਆ ਗੱਡੀ ਤੋਂ ਲੱਤਾਂ ਲੁੱਤਾਂ ਕਰਕੇ
ਜਗਾਠਾਂ ਵੇਖੋ ਵੀਰ ਜੀ, ਦਾਣੇ ਦੀਆਂ ਪਲੀਆਂ ਕੱਟੀਆਂ ਵੇਖੋ, ਦਾਣੇ ਦੀਆਂ ਪਲੀਆਂ ਵਾ, ਲੇਵੇ ਖੁੱਲੇ ਦੀਆਂ ਕੱਟੀਆਂ, ਇੱਕ ਸਫਰ ਸੁਫਰ ਚੋਂ ਆਈਆਂ ਵੀਰ ਜੀ ਕੱਟੀਆਂ।
ਹਾਂਜੀ। ਤੇ ਤੇ ਦੁੱਧ
ਦੁੱਧ ਵੀਰ ਜੀ ਇਹਦੇ ਥੱਲੇ ਪੱਕਾ ਜਿਹੜਾ ਕੰਡੇ ਵਾਲਾ ਹੋਊਗਾ ਦਸ ਕਿਲੋ, ਨੌ ਕਿਲੋ ਜਿਹੜਾ ਮਰਜ਼ੀ ਮੇਰੇ ਕੋਲ ਕਰਕੇ ਲੈ ਜੇ, ਦਸ ਦਾ ਵੀ ਗਿਆਰਾਂ ਨਿਕਲੂ।
ਤਿਆਰ ਜਿਹੜਾ, ਤੇ ਥਣ ਥੁਣ ਓਕੇ ਜੀ ਸਾਰੇ?
ਅਗਲਾ ਥਣ ਆ ਨਾ ਜਿਹੜਾ ਜਿਹੜਾ ਵੀਰ ਜੀ ਆ ਮਾੜਾ ਦੱਸ ਦਈਏ, ਅਗਲਾ ਥਣ ਜਿਹੜਾ ਨਾ ਇਹਦਾ ਆਹ ਵੇਖੋ ਪਸਮਾ ਪਸਮੂ ਪੂਰਾ ਆ।
ਹਾਂਜੀ ਹਾਂਜੀ ਹਾਂਜੀ। ਅੱਛਾ,
ਧਾਰਾਂ ਦਾ ਧਾਰਾਂ ਘੱਟ ਜੇ ਵੀਰ ਜੀ, ਗਲਤ ਗੱਲ ਨਹੀਂ ਕਰਨਾ, ਧਾਰਾਂ ਦਾ ਫਰਕ ਚਲੋ ਹੁਣ ਥੋੜੀ ਰਿਆਇਤ ਕਰ ਦਾਂਗੇ।
ਧਾਰਾਂ ਘੱਟ ਆ। ਅੱਛਾ ਅੱਛਾ
ਬਾਕੀ ਵੀਰ ਜੀ ਮੈਂ ਟੀਕੇ ਡਾਕਟਰ ਕੋਲ ਲਵਾਤੇ ਜੇ, ਤੇ ਡਾਕਟਰ ਕਹਿੰਦਾ ਵੀ ਦਸਾਂ ਦਿਨਾਂ ਦੇ ਵਿੱਚ ਵਿੱਚ ਪੂਰਾ ਹੋ ਜਾਊਗਾ।
ਅੱਛਾ
ਉਹ ਵੀਰ ਨੂੰ ਆਪਾਂ ਟ੍ਰੀਟਮੈਂਟ ਜਿਹੜਾ ਨਾਲ ਸੌਦਾ ਹੋਊਗਾ ਟ੍ਰੀਟਮੈਂਟ ਵੀ ਦੱਸ ਦਾਂਗੇ।
ਅੱਛਾ ਅੱਛਾ, ਠੀਕ ਹੈ ਜੀ।
ਉਹ ਝੋਟੀਆਂ ਫਿਰ ਤੁਹਾਨੂੰ ਪਤਾ ਕਈ ਵੀਰ ਭਰਾ ਮੰਨ ਲਓ ਆ ਜਾਂਦਾ ਘਟ ਜਾਂਦੇ ਥਣ ਥੋੜੇ ਬਹੁਤੇ, ਪੈ ਹੀ ਜਾਂਦਾ ਫਰਕ, ਥੋੜਾ ਥਣ ਘੱਟ ਆ ਝੋਟੀ ਦਾ।
ਹਾਂਜੀ। ਤੇ ਹੁਣ ਥਣ ਘੱਟ ਆ ਉਹ ਵਾਲਾ ਹਨਾ,
ਹਵਾ ਜੀ ਭਰਦਾ, ਹਵਾ ਜੀ ਭਰਦਾ ਵਾ
ਮਾੜੀਆਂ ਧਾਰਾਂ ਮਰਾ ਦਈਏ ਵੀਰ ਜੀ, ਧਾਰਾਂ ਮਰਾ ਦਈਏ ਮਾੜੇ ਦੱਸ ਦਿੰਨੇ।
ਦਿਖਾ ਦਿਓ ਫਿਰ। ਛੱਡ ਦਿਓ ਬੱਚਾ ਵੀਰ ਜੀ ਥੱਲੇ,
ਕੱਟੀ ਜੇ ਮਗਰ।
ਮਗਰ ਵੀ ਕੱਟੀ।
ਕਰਨਾ ਕੀ,
ਚਲੋ ਬੰਨੋ ਵੀਰ ਜੀ ਫਿਰ ਇਹਨਾਂ। ਬਾਕੀ ਪਸਮਾ ਕੇ ਥਣ ਆਪਾਂ ਦੇਖ ਸਕਦੇ ਹਾਂ, ਹੋਰ ਵਧੀਆ ਕਰ ਲੈਂਦੀ ਆ। ਥਣ ਉਧਰਲਾ ਵੀ ਪਸਮ ਦਾ ਪੂਰਾ ਹੀ ਬਰਾਬਰ ਦੇ ਨਾਲ। ਬਾਕੀ ਇਹ ਆ ਵੀ ਉਹ 'ਚ ਧਾਰਾਂ ਜਿਹੜੀਆਂ ਘੱਟ ਆ। ਦਿਖਾ ਦੋ ਵੀਰ ਜੀ ਚਵਾ ਫਿਰ।
ਵੇਖੋ ਥਣ ਵੀਰ ਜੀ ਕੱਢ, ਵੇਖੋ ਵੀਰ ਜੀ ਥੋੜੀ ਚੱਲ ਕੇ
ਆਹ ਦੇਖ ਸਕਦੇ ਆ ਪਿਛਲੇ ਥਣਾਂ ਦਾ ਚਵਾ ਜੀ। ਬਾਕੀ ਪੋਲੀ ਧਾਰ ਆ। ਤੇ ਅਗਲੇ ਥਣਾਂ ਦਾ ਵੀ ਦਿਖਾ ਦਿਓ।
ਅਗਲੇ ਥਾਣਾ ਦਾ ਕਰ ਦੋ।
ਆ ਵੇਖੋ ਵੀਰ ਜੀ, ਗੋਲ ਧਾਰ ਆ। ਆ ਵੇਖੋ, ਆ ਵੇਖੋ ਵੀਰ ਜੀ, ਹੈ ਗੋਲ ਧਾਰ ਆ।
ਠੀਕ ਹੈ ਜੀ।
ਆਹ ਅਗਲੇ ਥਣ ਦੀ ਵੀਰ ਜੀ ਵੇਖ ਲਓ। ਬਾਕੀ ਆਹ ਵੇਖੋ ਥਣ, ਆਹ ਧਾਰਾਂ ਵੀਰ ਜੀ ਪੂਰੀਆਂ ਹੁੰਦੀਆਂ। ਵੇਖੋ, ਆਹ ਵੇਖੋ ਜੀ, ਆਹ ਵੇਖੋ, ਉਹ ਨਹੀਂ ਕੋਈ ਚੱਕਰ।
ਆਹ ਦੇਖ ਸਕਦੇ ਇਸ ਤਰ੍ਹਾਂ ਦਾ ਜੇ, ਮਤਲਬ ਥੋੜਾ ਪੂਰ ਚਿੱਟਾ ਜੇ ਇਸ ਤਰ੍ਹਾਂ।
ਹਾਂਜੀ ਹਾਂਜੀ, ਧਾਰ ਥੋੜੀ ਜਿਹੀ ਆਉਂਦੀ ਆ।
ਉਹ ਮਾੜੀ ਭੂਰ ਜੀ
ਆਹ ਵੇਖੋ, ਆਹ ਵੇਖੋ, ਇਹ ਵੀ ਸੈੱਟ ਹੋ ਜਾਊਗਾ ਪੂਰਾ, ਬਸ ਪੰਜ ਦਸ ਦਿਨ ਲੱਗਣਗੇ।
ਹਾਂਜੀ ਹਾਂਜੀ,
ਆ ਵੇਖੋ, ਨਾਮ ਦਾ ਵੀਰ ਧਾਦ ਹੁੰਦਾ ਵੀਰ ਜੀ।
ਠੀਕ ਆ। ਬਿਲਕੁਲ ਸਾਫ਼ ਧਾਰ ਹੈ ਤਰ੍ਹਾਂ ਗੋਲ
ਹਾਂਜੀ
ਕੋਈ
ਧਾਰ ਹੈ ਉਹਦੇ ਵੀ।
ਹਾਂਜੀ, ਆਹ ਵੇਖੋ ਵੀਰ ਜੀ, ਜਿੰਜ ਮਰਜ਼ੀ ਕੱਟੀ ਚੋਈ ਜਾਓ।
ਕਾਰ ਦੀ ਏਡੀ ਗੱਲ ਵੀ ਨਹੀਂ ਕੋਈ ਹੈਗੀ ਜੀ, ਕਾਰ ਤੇ ਚਲੋ ਦੁੱਧ ਹੁੰਦਾ।
ਆਹ ਵੇਖੋ, ਪੋਲੀ ਧਾਰ ਆ।
ਠੀਕ ਹੈ।
ਹਾਂਜੀ
ਬਾਕੀ ਇਹ ਆ ਵੀ ਚਲੋ ਅਗਲਾ ਥਣ ਆ, ਮਗਰਲੇ ਸਹੀ ਆ।
ਹਾਂਜੀ ਹਾਂਜੀ, ਆਹ ਵੇਖੋ, ਉਹ ਵੀਰ ਜੀ ਮਾੜਾ ਜਿਹਾ ਘੱਟ ਹੀ ਆ, ਤੁਹਾਨੂੰ ਪਤਾ ਤਿੱਲੜਾਂ ਇੱਥੇ ਵਿਕ ਜਾਂਦੀਆਂ ਉਹਦੇ।
ਠੀਕ ਹੈ। ਚਲੋ ਫਿਰ ਦੱਸੀਏ ਇਹਦਾ ਮੁੱਲ
ਆਹ ਮੁੱਲ ਇਹਦਾ ਜਾਇਜ਼ ਹੀ ਬਿਲਕੁਲ ਹੀ।
ਕਿੰਨਾ ਕੁ?
ਮੁੱਲ ਤੇ ਵੀਰ ਜੀ ਜੇ ਮਾੜਾ ਜਿਹਾ ਥਾਨਾ ਨਾ ਘੱਟ ਹੁੰਦਾ, ਸਵਾ ਲੱਖ ਦੀ ਕੱਟੀ ਵੇਚ ਦਿੱਤੀ।
ਹਾਂ ਹਾਂਜੀ,
ਹਾਂਜੀ, ਹੁਣ ਮੰਨ ਲਓ ਦਸ ਕਿਲੋ ਦੁੱਧ ਆ ਕੱਟੀ ਕੋ, ਦੁੱਧੋਂ ਹਜੇ ਵਧਣਾ ਵੀਰ ਜੀ, ਕਿਉਂਕਿ ਸਫਰ ਸੁਫਰ ਚ ਆਈਆਂ ਸੀ ਤੇ ਉਹ ਪੈਂਡੇ ਪੁੰਡੇ ਦੇ ਹਿਸਾਬ ਨਾਲ ਦੱਸੀਦਾ।
ਇਹ ਤਾਂ ਦੁੱਧੋਂ ਵੱਧ ਵੀ ਸਕਦੀ ਹੈ। ਹਾਂਜੀ
ਵੇਖੋ ਹੁਣ ਥਣ ਵੇਖੋ, ਪਸਮ ਕੇ ਮਾੜਾ ਲਾਗੇ ਤੋਂ ਲਾਓ।
ਹਾਂਜੀ ਹਾਂਜੀ, ਆਹ ਦੇ ਸਕਦੇ।
ਹਾਂ ਵੇਖੋ।
ਕਿੰਨੇ ਦੀ ਕਰੀਏ ਜੈਸ ਨੂੰ ਫਿਰ?
ਹੁਣ ਜਿੱਡਾ ਕੱਟੀ ਦਾ ਕੱਦ ਕਾਠ ਆ, ਪਚਾਨਵੇਂ ਦੀ ਦੇ ਦਈਏ। ਆ ਮਾਰਿਓ ਵੀਰ ਜੀ ਇਧਰੋਂ ਕੈਮਰਾ ਗਾੜ ਆ, ਥੜਾ ਥੋੜਾ ਓਕੇ ਆ, ਸਾਰੀਆਂ ਚੀਜ਼ਾਂ ਵੀਰਾਂ ਨੂੰ ਖਾ ਕੇ ਦਈਦੀਆਂ।
ਪਚਾਨਵੇਂ ਹਜ਼ਾਰ ਦੀ। ਹੂੰ ਹਾਂਜੀ।
ਥੜਾ ਥੋੜਾ ਓਕੇ, ਧਾਰਾਂ ਵੀ ਬਸ ਫਰਕ ਆ ਥੋੜਾ ਜਿਹਾ ਧਾਰਾਂ ਦਾ।
ਤੇ ਕਿੰਨੇ ਦੀ ਜੈਸ ਨੂੰ ਕਰਨੀ ਆ?
ਹਾਂ ਨਾ ਪਚਾਸੀ ਦੀ ਦੇ ਦਈਏ।
ਚਲੋ ਬਾਕੀ ਮੌਕੇ ਤੇ ਉਨੀ ਕੇ ਕਰ।
ਬਿਆਸੀ ਹਜ਼ਾਰ ਦੀ ਦਵਾਂਗੇ ਵੀਰ ਜੀ।
ਅੱਛਾ, ਬਿਆਸੀ ਹਜ਼ਾਰ ਦੀ।
ਹਾਂਜੀ ਹਾਂਜੀ, ਛੋਟ ਕਰਾਂਗੇ, ਬਿਆਸੀ ਹਜ਼ਾਰ ਦੀ ਦਵਾਂਗੇ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ,
ਬਿਆਸੀ ਦੀ
ਤੇ ਬਾਕੀ ਕੋਈ ਫੋਨ ਲਾਊਗਾ ਤੇ
ਬਾਕੀ ਸਿਰਫ ਥਾਣ ਕਰਕੇ ਭੈਣ ਭਰਾ ਨੂੰ ਮਾਨਤਾ ਕਰਾਂਗੇ।
ਫੋਨ ਲਾਵੇ, ਮਾਨਤਾਨ ਖੁੱਲਾ ਹੋਊਗਾ। ਬਾਕੀ ਇਹ ਵੀ ਪੰਜਾਂ ਦਸਾਂ ਦਿਨਾਂ ਨੂੰ ਆਪਾਂ ਸੈੱਟ ਕਰ ਲਈ।
ਇਹ ਆ ਵੀ ਜੇ ਪ੍ਰੋਬਲਮ ਨਾ ਹੁੰਦੀ ਤੇ ਫਿਰ ਇਹ ਲੱਖੋਂ ਬਾਹਰ ਹੋ ਜਾਣੀ ਸੀ।
ਹਾਂਜੀ ਹਾਂਜੀ, ਬਾਕੀ ਅਗਲਾ ਥਾਣਿਆ ਮਾੜੀਆਂ ਧਾਰਾਂ ਹੀ ਘੱਟ
ਪਸਮ ਦਾ ਵੀ ਵੀਰ ਜੀ ਪੂਰਾ ਵਾ, ਅਗਲੇ ਥਾਂ ਦੀ ਗੱਲ ਵੀ ਕੋਈ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਅਗਲੇ ਥਾਂ ਨੇ ਦੁੱਧ ਕਿੰਨਾ ਕੁ ਦੇਣਾ? ਅੱਧਾ ਕਿਲੋ ਤਿੰਨ ਪਾ ਦੇਣਾ ਹੁੰਦਾ ਵਾ ਦੁੱਧ।
ਹਾਂਜੀ।
ਹਾਂਜੀ ਹਾਂਜੀ, ਗਾਰ ਘੱਟ ਹੁੰਦੀ ਆ, ਮੈਂ ਦੀ ਪਛਾੜ ਜੇ ਦੁੱਧ
ਗਾੜ, ਤੁਹਾਨੂੰ ਪਤਾ ਮੈਂ ਦੀ ਘੱਟ ਹੁੰਦੀ।
ਤੇ ਆ ਜਿਹੜੀ ਝੋਟੀ ਨੀਲੀ ਦੀ ਆ ਗਈ ਹੁਣ,
ਹੁੰਦਾ।
ਵੇਖੋ ਨੀਲੀ ਰਾਵੀ ਦਾ ਨਗੀਨਾ।
ਹਾਂਜੀ,
ਇਹਦਾ ਸੂਆ?
ਸੂਆ ਇਹਦਾ ਵੀਰ ਜੀ ਦੂਜਾ ਜੀ, ਮੂੰਹ ਛੇ ਦੰਦ ਜੇ ਵੀਰ ਜੀ, ਗੱਬਣ ਗੱਬਣ ਵੀਰ ਜੀ।
ਅੱਛਾ, ਇਹ ਗੱਭਣ ਆ ਹਨਾ? ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ ਕਰੀ ਜਾਊਗੀ ਰਮਾਨ ਦੇ ਨਾਲ। ਪਿਛਲੇ ਸੂਏ ਬਾਰਾਂ ਤੇਰਾਂ ਕਿਲੋ ਕੱਢਿਆ, ਐਰ ਕੀ ਤੇਰਾਂ ਚੌਦਾਂ ਕਿਲੋ ਤੋਂ ਘੱਟ ਕੀ ਚਵਾਊਗੀ।
ਤੋਰੋ ਤੋਰੋ,
ਆਹ ਵੇਖੋ ਵੀਰ ਜੀ, ਫੇਸ ਦੀ ਬਿਊਟੀ ਵੇਖੋ, ਦਾਣੇ ਦੀ ਕੱਟੀ ਪਲੀ ਆ ਵੀਰ ਜੀ।
ਲੈ ਜਾ।
ਵੇਖੋ
ਪੂਰੀ ਜੰਮੀ ਪਲੀ ਆ ਵੀ ਰਾਜੀ ਆ।
ਦੇਣ ਵੀਰ ਜੀ ਦਸ ਪੰਦਰਾਂ ਖੜਦੀ ਜੇ,
ਮੈਂ ਨਾ ਕੱਟੀ ਵੇਖੋ ਵੀਰ ਜੀ, ਉੱਤੋਂ ਕਹਿੰਦੇ ਚਮਕਾ ਮਾਰਦੀ ਆ। ਇਹ ਹੈ ਗੱਭਣ ਜੀ,
ਇਹ ਗੱਭਣ ਆ ਹਲੇ।
ਵੀਹ ਦਿਨ ਲੈ ਜੇ।
ਟਾਈਮ ਕਿੰਨਾ ਕੁ ਲੈ ਜਾਊਗੀ ਵੀਰ ਜੀ ਇਹ?
ਇਹ ਪੰਦਰਾਂ ਦਿਨ ਖੜ ਸਕਦੀ ਏ, ਉਹ ਪੰਜ ਚਾਰ ਦਿਨ ਵੱਧ ਲੈ ਜੇ ਘੱਟ ਲੈ ਜੇ।
ਪੰਦਰਾਂ ਵੀਹ ਪੰਦਰਾਂ ਵੀਹ ਦਿਨ ਖੜ ਸਕਦੀ ਆ ਹਲੇ।
ਵੇਖੋ ਬਿਊਟੀ ਵੇਖੋ ਕੱਟੀ ਦੀ।
ਤੇ ਬਾਕੀ ਸੋਹਣੀ ਝੋਟੀ ਆ ਜਿਹੜੀ।
ਹਾਂਜੀ,
ਠੀਕ ਆ ਜੀ, ਲੈ ਜਾਓ ਜੀ। ਬਾਕੀ ਫੱਬਦੀ ਆ ਝੋਟੀ, ਪੂਰੀ ਨੀਲੀ ਦੀ ਝੋਟੀ ਆ।
ਜੰਮੀ ਪਲੀ ਪੂਰੀ ਆ, ਸ਼ੌਂਕ ਨਾਲ ਕਿਸੇ ਨੇ ਰੱਖਣੀ ਆ ਘਰੇ। ਆਹ ਦੇਖ ਸਕਦੇ ਜੀ।
ਨਾ ਠੱਲ ਠੱਲ ਕਰਨੀ ਇਹ ਸੂਈ ਤੋਂ ਕਿਸੇ ਵੀਰ ਨੇ ਵੀਰ ਜੀ ਖਾਣੀ ਹੈ।
ਬਾਕੀ ਇਹਦਾ ਇੱਕ ਥਣ ਇੱਕ ਵੱਖਰਾ ਲੱਗਾ, ਛਾਂਗ ਲੱਗੀ, ਉਹ ਤੁਹਾਨੂੰ ਦਿਖਾ ਦਿੰਨੇ।
ਮਾੜੀ ਜੀ ਵੀਰ ਜੀ ਇੱਧਰ ਛਾਂਗ ਲੱਗੀ ਤੇ ਛਾਂਗ ਲੱਗੀ, ਤੁਹਾਨੂੰ ਪਤਾ ਆਮ ਮਈਆਂ ਤੇ ਕਈਆਂ ਤੇ ਲੱਗੀ ਹੁੰਦੀ ਆ।
ਇੱਧਰ ਇੱਕ ਵਾਰੀ ਪਹਿਲਾਂ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਬਹਿਣੀ ਵਾਲੇ ਪਾਸੇ ਤੋਂ ਓਕੇ ਆ ਕੰਮ ਪੂਰਾ, ਤੇ ਦੂਸਰੇ ਪਾਸੇ ਤੋਂ ਤੁਹਾਨੂੰ ਦਿਖਾਈਏ।
ਆਹ ਵੇਖੋ ਵੀਰ ਜੀ, ਲਾਏ ਪਈ ਆ, ਆਹ ਵੇਖੋ ਪੂਰੀ ਲੱਥੀ ਆ ਝੋਟੀ, ਉਛਲੀ ਆ।
ਉਹ ਤਰ੍ਹਾਂ ਲਾਏ ਪੈ ਗਈ ਆ,
ਹਾਂਜੀ ਹਾਂਜੀ, ਆਹ ਵੇਖੋ, ਇਹ ਚੱਲ ਪੁੱਤ ਪਿੱਛੇ ਆ, ਮਾੜੀ ਜੀ ਛਾਂਗ ਲੱਗੀ ਜੇ ਵਿਚਕਾਰ ਲੱਗੀ, ਉਹ ਸੈਂਟਰ 'ਚ ਆ।
ਉਹ ਵਿੱਚ ਘਰ ਜਿਹੜਾ ਥਣ ਉਹ ਦੇਖ ਸਕਦੇ ਸੈਂਟਰ 'ਚ ਜਿਹੜਾ ਥਣ ਲੱਗਾ ਜੇ।
ਉਹ ਆਮ ਮਈਆਂ ਤੇ ਤੁਹਾਨੂੰ ਪਤਾ ਲੱਗ ਜਾਂਦੀ ਕਈਆਂ ਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਭਰੀ ਜਾਊਗੀ
ਦੁੱਧ ਵੀਰ ਜੀ ਕੱਢੀ ਜਾਓਗੇ ਚੌਦਾਂ ਕਿਲੋ ਤੋਂ ਘੱਟ ਕੀ ਕੱਢੂਗੀ ਹੁਣ ਵੀ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਜਾਇਜ਼ ਹੀ ਬਿਲਕੁਲ।
ਕਿੰਨਾ?
ਜੇ ਤਾਂ ਮੰਨ ਲਓ ਮੜੀ ਛਾਂਗਣਾ ਹੁੰਦੀ ਫਿਰ ਤੇ ਕੱਟੀ ਹੈਗੀ ਸਵਾ ਲੱਖ ਦੀ, ਪਚਾਨਵੇਂ ਦੇ ਦੇ ਦਈਏ।
ਹਾਂਜੀ, ਨੱਬੇ ਦੀ,
ਹਾਂ ਨਾ ਪਚਾਸੀ ਦੀ ਕੱਟੀ ਦਾਂਗੇ, ਸੌ ਛੋਟ ਹੋ ਗਈ ਵਿੱਚੋਂ ਪਚਾਸੀ।
ਪਚਾਸੀ ਹਜ਼ਾਰ ਦੀ। ਅੱਛਾ,
ਨਹੀਂ ਤੇ ਵੀਰ ਜੀ ਅੱਜ ਵੇਗੀ ਵੇਗੀ ਨੇ ਤਿਆਰ ਕਰਕੇ ਕੱਟੀ ਵੇਚਣੀ ਆ।
ਨਹੀਂ ਤੇ ਝੋਟੀ ਚਲੋ ਇਹ ਵੀ ਲੱਖਾਂ ਬਾਹਰ ਵਾਲੀ ਆ। ਇਹ ਆ ਵੀ ਜੰਮੀ ਪਲੀ ਚੰਗੀ ਆ।
ਹਾਂ ਹਾਂ, ਹੁਣ ਭਾਵੇਂ ਜੰਜ ਮਰਜ਼ੀ ਆ ਨਾ, ਜਿੱਦਣ ਤਿਆਰ ਹੋ ਗਈ ਕੱਟੀ ਤੇ ਤੁਹਾਨੂੰ ਪਤਾ ਸਵਾ ਲੱਖ ਦੀ ਕੱਟੀ ਵੇਚ ਵੇਚ ਦੀ ਦੀ।
ਹਾਂਜੀ, ਇਹ ਆ ਵੀ ਥੋੜੀ ਇੱਕ ਸਾਂਭ ਛੱਡ ਗਏ ਤੇ ਇੱਕ ਉਹਦੇ ਕਰਕੇ ਰੇਟ ਦਾ ਇਹਦਾ ਫਰਕ ਪੈ ਗਿਆ।
ਹਾਂ ਹਾਂ, ਹਾਂਜੀ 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 ਹਾਂਜੀ।
ਤੇ ਹੁਣ ਆ ਗਿਆ ਅੱਗੇ ਦੋਂਦੀਆਂ ਝੋਟੀਆਂ ਸਾਰੀ।
ਇਹ ਚੌਗੀ ਹੁੰਦੀ ਵੀਰ ਜੀ ਕੱਟੀ, ਦੋਂਦੀ ਤੇ ਚੌਗੀ ਹੁੰਦੀ।
ਠੀਕ, ਦੋਂਦੀ ਤੋਂ ਚੌਗੀ ਹੁੰਦੀ ਆ, ਸੂਆ ਪਹਿਲਾਂ ਹੀ।
ਹਾਂਜੀ, ਇਹਦਾ ਵੀ ਲੇਵਾ ਵਿਖਾਓ। ਆਹ ਵੇਖੋ ਵੀਰ ਜੀ, ਇਹਦਾ ਵੀ ਲੇਵਾ ਵਿਖਾਇਓ ਮੜਾ।
ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ, ਤਾਜ਼ਾ ਬਿਲਕੁਲ ਨਾੜੂ ਤੇ ਬੱਚਾ ਵੀਰ ਜੀ, ਮਾਲ ਹੀ ਤਾਜ਼ਾ ਲਈਦਾ ਤੁਹਾਨੂੰ ਪਤਾ।
ਤੇ ਬਿਲਕੁਲ ਤਾਜ਼ਾ ਬੱਚਾ ਨਾੜੂ ਨਾਲ। ਤੇ ਇਹ ਕਿੰਨੇ ਦਿਨਾਂ ਦੀ ਸੂਈ ਆ ਉਤਰਾ?
ਇਹਨੂੰ ਵੀਰ ਜੀ ਅੱਜ ਚੌਥਾ ਦਿਨ ਜਸੂਈ ਨੂੰ, ਬੌਲਾ ਬੋਲਾ ਬੌਲਾ ਸੱਤ ਕਿਲੋ ਹੋਊਗਾ ਹੁਣ ਕੰਡੇ ਵਾਲਾ।
ਇਹ ਬੋਲੇ ਜੀ ਆ ਗਏ। ਕਿੰਨਾ ਕੁ ਤੇ ਕਿੰਨਾ ਭਰੀ ਜਾਊਗੀ ਦੁੱਧ ਇਹ?
ਦੁੱਧ ਵਿੱਚ ਦਸ ਬਾਰਾਂ ਕਿਲੋ ਕੱਢੀ ਜਾਊਗੀ। ਕੋਈ ਸੇਵਾ ਵਾਲਾ ਵੀਰ ਹੋਵੇ, ਹੁਣ ਏਡੀ ਏਡੀ ਦੂਰ ਕੱਟੀਆਂ ਘੱਲੀਆਂ, ਵੀਰ ਭਰਾ ਜਾ ਕੇ ਸੇਵਾ ਕਰਦੇ ਵਧਾ ਲੈਂਦੇ ਆ।
ਤੋਰ ਦੋ ਫਿਰ ਇਹਨੂੰ। ਦੰਦ ਇਹਦੇ ਵੀ ਦਿਖਾਈ ਦਈਏ।
ਆਹ ਵੇਖੋ, ਇਹ ਆਪੇ ਵਿਖਾਉਂਦੀ ਆ।
ਠੀਕ ਆ,
ਹਾਂਜੀ, ਆਹ ਵੇਖੋ ਵੀਰ ਜੀ, ਦੋ ਹੀ ਉਧਰ ਕੰਨੀਆਂ ਖਲੋਤੀਆਂ, ਦੋ ਹੀ ਉਧਰ ਖਲੋਤੀਆਂ।
ਆਹ ਦੇ ਸਕਦੇ ਪਿਓਰ। ਠੀਕ ਹੈ ਜੀ।
ਬਾਕੀ ਵੀਰ ਜੀ ਕੱਟੀ ਛੋਟੇ ਸਿੰਗ ਦੀ ਕੱਟੀ ਆ, ਪਲੀ ਜੁੜੀ ਸ਼ਾਹੀ ਵੇਖੋ ਕੱਟੀ ਤੇ ਜੱਤ ਵੇਖੋ ਕੱਟੀ ਦੇ।
ਹਾਂਜੀ,
ਆਜੋ ਸ਼ਾਹ ਜੀ, ਜੱਤ ਵੇਖੋ ਕੱਟੀ ਤੇ ਸੋਹਣ ਪੁਣੇ ਵਾਲੀ ਕੱਟੀ ਆ।
ਜੰਮੀ ਪਲੀ ਇਹ ਵੀ ਚੰਗੀ ਉਮਰ ਦੇ ਹਿਸਾਬ ਨਾਲ, ਕੱਦ ਕਾਠ ਸਟਰਕਚਰ ਜਿਹੜਾ ਇਹਦਾ ਵੀ ਚੰਗਾ ਵਾ। ਤੇ ਥਣ ਇਹਦੇ ਆਪਾਂ ਦੇਖ ਸਕਦੇ ਚੰਗਾ ਦੂਰ ਦੂਰ ਜਿਹੜਾ ਲੱਗਾ।
ਬਾਕੀ ਥਣ ਥਣ ਕੱਟੀ ਨੂੰ ਬਹੁਤ ਸੋਹਣਾ ਲੱਗਾ ਵੀਰ ਜੀ। ਬਾਕੀ ਪਲੀ ਕੱਟੀ ਆ, ਕਾਲੀ ਬੰਬਿਆ ਜਾਂ ਕਾਲਾ ਤੇਲ ਕੀਤਾ ਮਾਰਿਆ ਹੁੰਦਾ।
ਲੈ ਜੀ। ਬਾਕੀ ਪਿੱਠ ਪੁੜੇ ਦੀ ਚੰਗੀ ਹੈ ਵੀ। ਜੰਮੀਆਂ ਪਲੀਆਂ ਵਾ ਸਾਰੀਆਂ ਝੋਟੀਆਂ। ਇਹ ਆ ਵੀ ਸ਼ੌਕੀਨ ਝੋਟੀਆਂ ਵਾ, ਜਿਹੜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀਆਂ ਵਾ ਜਿਨ੍ਹਾਂ ਨੇ, ਉਹਨਾਂ ਵੀਰਾਂ ਲਈ ਆ।
ਬਾਕੀ ਵੀਰ ਜੀ ਨਹੀਂ ਚੀਜ਼ਾਂ ਲੱਭਦੀਆਂ ਤੁਹਾਨੂੰ ਪਤਾ, ਅਗਲੇ ਸੂਬੇ ਦੋ ਲੱਖ ਦੋ ਦੋ ਲੱਖ ਦੀਆਂ ਕੱਟੀਆਂ ਬਣਨੀਆਂ।
ਹਾਂਜੀ
ਹਾਂ ਵੇਖੋ, ਬਾਕੀ ਖੁੱਲੇ ਲੇਵੇ ਦੀ ਕੱਟੀ ਆ।
ਹਾਂਜੀ। ਤੇ ਇਹਦਾ ਫਿਰ ਮੁੱਲ ਪਚਾਸੀ ਹਜ਼ਾਰ ਦੀ ਕੀ ਕਰਦੀ ਹੈ ਕਮਾਨਤਨ?
ਪਚਾਸੀ ਦੇ ਦਈਏ। ਹਾਂਜੀ, ਵੇਖ ਲਓ ਵੀਰ ਜੀ, ਬੱਚਾ ਚੜ ਚੜ ਖਾਜ ਲੱਗੀ ਜੇ, ਨਹੀਂ ਤੇ ਪਹਿਲਣਾ ਕੱਟੀਆਂ ਵੇਂਦੀਆਂ ਨਹੀਂ ਬੱਚਿਆਂ ਨਾਲ।
ਹਾਂਜੀ, ਕਿੰਨੇ ਦੀ ਕਰੀਏ ਜੈਸ ਨੂੰ?
ਇਹ ਹਾਂ ਨਾ ਹੀ ਜਿਹੜੀ ਦੇਣੀ ਆ, ਹਾਂ ਨਾ ਹੀ ਜਿਹੜੀ ਦੇਣੀ ਆ, ਇਹ ਕੱਟੀ ਦੇ ਦਾਂਗੇ
ਹਾਂਜੀ,
ਸਤੱਤਰ ਹਜ਼ਾਰ ਦੀ, ਸਤੱਤਰ ਹਜ਼ਾਰ ਦੀ ਦੇਣੀ, ਛੋਟ ਹੋ ਜੂਗੀ ਮੌਕੇ ਤੇ।
ਸਤੱਤਰ ਹਜ਼ਾਰ ਦੀ। ਅੱਛਾ,
ਬਾਕੀ ਜਿੰਨਾ ਮਰਜ਼ੀ ਕੋਈ ਵੀਡੀਓ ਫੋਲ ਮਾਰੇ, ਪਰ ਇਸ ਭਾਅ ਨਾਲ ਕੱਟੀਆਂ ਨਹੀਂ ਮਿਲਣਗੀਆਂ, ਉਹ ਵੀ ਉਧਰ ਦੀਆਂ ਕੱਟੀਆਂ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਝੋਟੀ ਬੜੀ ਖੂਬਸੂਰਤ।
ਦੋਂਦੀ ਵੀਰ ਜੀ, ਪਿਓਰ ਦੋਂਦੀ ਕੱਟੀ, ਦੋ ਦੰਦ, ਨਾੜੂ ਤੇ ਬੱਚਾ।
ਅੱਛਾ, ਇਹ ਦੋ ਦੰਦ ਆ, ਤਾਜੀ ਸੂਈ ਬਿਲਕੁਲ, ਬੱਚਾ ਇਹਦਾ ਨਾੜੂ ਜਿਹੜਾ ਬਿਲਕੁਲ ਨਾਲ ਤਾਜੀ।
ਇਹ ਅੱਗੜ ਪਿੱਛੇ ਇਕੱਠੀਆਂ ਸੂਈਆਂ ਇਹ ਦੋਵੇਂ, ਉਹ ਕੱਟੀ ਜੇ ਕੱਟਾ ਜੇ।
ਉਹ ਆਓ ਵੀ ਕੱਟੀ, ਉਹ ਕੱਟੀ ਜੇ, ਆਹ ਕੱਟਾ ਜੇ।
ਇਹ ਇਹ ਫਾਇਦਾ ਜੇ ਵੀਰਾਂ ਨੂੰ ਵੀ ਕਿਉਂਕਿ ਬਰੀਡ ਵਾਲਾ ਬੱਚਾ ਬੱਚਾ।
ਹਾਂਜੀ, ਤੇ ਇਹਦੇ ਥਾਣ ਇੱਕ ਵਾਰੀ ਦੇਖ ਸਕਦੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਣ ਆ।
ਹਾਂ,
ਤੇ ਆ ਜਿਹੜੀ ਹੁਣ ਦਿਖਾਉਣ ਲੱਗੇ ਆ ਦੋਂਦੀ ਝੋਟੀ, ਇਹਦੇ ਵੀ ਥਾਣ ਦੇਖ ਸਕਦੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਣ ਆ।
ਆ ਤਾਜ਼ਾ ਬੱਚਾ ਜੇ ਵੀਰ ਜੀ, ਬੋਲਾ ਵੀਰ ਜੀ ਦੇ ਥੱਲੇ ਵੀ ਸੱਤ ਕਿਲੋ ਬੋਲਾ ਹੀ ਆ।
ਇਹ ਵੀ ਅਜੇ ਬੋਲੇ 'ਚ ਹੀ ਹੋਣੀ ਆ। ਤੇ ਤੇ ਇਹ ਕਿੰਨਾ ਭਰੀ ਜਾਊਗੀ?
ਇਹ ਦੁੱਧ ਰਮਾਨ ਦੇ ਨਾਲ ਵੀਰ ਜੀ ਭਰੀ ਜਾਊਗੀ ਦਸ ਬਾਰਾਂ ਕਿਲੋ, ਦਸ ਬਾਰਾਂ ਕਿਲੋ ਤੋਂ ਘੱਟ ਕੀ ਕਰਨਗੀਆਂ ਦੁੱਧ।
ਠੀਕ ਹੈ।
ਆਹ ਵੇਖੋ, ਆਹ ਵੇਖੋ ਖਾਣ ਵੇਖੋ, ਕੱਲਾ ਕੱਲਾ ਗੁੱਟ ਗੁੱਟ ਤੇ ਲੱਗਾ ਕੱਟੀ ਨੂੰ, ਠੰਡੀ ਬੜੀ ਕੱਟੀ ਆ ਵੇਖੋ।
ਬਾਕੀ ਨਵੀਆਂ ਝੋਟੀਆਂ ਵਾ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀਆਂ ਵਾ। ਠੀਕ ਹੈ ਜੀ। ਲਿਆਓ ਫਿਰ ਖੋਲੋ ਇਹਨਾਂ ਵੀ,
ਮੜੇ ਦੰਦ ਵਿਖਾ ਲਈਏ,
ਦੰਦ ਇਹਦੇ ਵੀ ਦਿਖਾ ਦਈਏ। ਆਹ ਦੇਖ ਸਕਦੇ, ਪਿਓਰ ਦੋਂਦੀ ਆ।
ਚੌਕੀ ਵਾਲੇ ਤੋੜ ਲਿਆ ਆ ਵੇਖ ਲਓ, ਚੌਕੀ ਵਾਲਾ ਤੋੜ ਗਈ ਆ।
ਆਹ ਦੇਖ ਸਕਦੇ, ਚਲੋ
ਦੋਂਦੀ ਆਪਾਂ ਕਹਿ ਸਕਦੇ ਪਿਓਰ, ਹਾਂ ਪਿਓਰ ਦੋਂਦੀ ਆ ਹੁਣ।
ਦੋਂਦੀ ਆ।
ਹਾਂ ਵੇਖੋ ਵੀ, ਇਹੋ ਜਿਹਾ ਮਾਲ ਤੁਹਾਨੂੰ ਪਤਾ ਨਹੀਂ ਲੱਭਦਾ ਦੰਦਾਂ 'ਚ
ਬਾਕੀ ਹਾਂਜੀ, ਸੋਹਣੀਆਂ ਝੋਟੀਆਂ ਵਾ ਸਾਰੀਆਂ ਹੀ। ਬਾਕੀ ਇਹਨਾਂ ਝੋਟੀਆਂ ਦਾ ਉਮਰ ਦਾ ਵੀ ਜਿਹੜਾ ਮੁੱਲ ਪੈਂਦਾ ਆ, ਜਿਹੜੇ ਵੀਰਾਂ ਨੂੰ ਪਰਖਿਆ ਪਛਾਣ ਆ ਉਹਨਾਂ ਵੀਰਾਂ ਨੂੰ ਆਪੇ ਜਿਹੜਾ ਵਾ ਵੇਖ ਲੈਣਾ ਵਾ। ਇਹ ਆ ਵੀ ਜਿੰਨਾ ਘਰੇ ਰੱਖਣੇ ਆ ਸ਼ੌਂਕ ਨਾਲ ਸ਼ੌਕੀਨ ਝੋਟੀ।
ਵੀਰ ਜੀ। ਸਤਾਈਆਂ ਮਹੀਨਿਆਂ ਦੀ ਕੱਟੀ ਆ, ਸਤਾਈਆਂ ਮਹੀਨਿਆਂ ਦੀ, ਸਤਾਈਆਂ ਮਹੀਨਿਆਂ ਦੀ ਜਿਹੜੇ ਵੀਰ ਕੋਲ ਲਈ ਆ ਨਾ, ਇਹਦੇ ਜਨਮ ਤਰੀਕ ਵੀ ਉਹਨੇ ਲਿਖੀ ਆ।
ਅੱਛਾ, ਹਾਂਜੀ, ਠੀਕ ਆ।
ਹਾਂਜੀ, ਉਹ ਤੇਰੀ ਭੈਣ
ਆਹ ਦੇਖ ਸਕਦੇ, ਥੱਲੇ ਬੜੀ ਸਫਾਈ ਜਿਹਾ। ਤੇ
ਧਾਰਾਂ ਵਿੱਚ ਜੀ ਉਹ ਤਾਂ ਸਾਰੀਆਂ ਦੀ ਮਰਵਾ ਦਿੱਤੀ ਆ, ਪਰ ਵੀਡੀਓ ਲੰਮੀ ਹੋ ਜਾਂਦੀ ਹੈ।
ਫਿਰ ਲੰਮੀ ਜ਼ਿਆਦੀ ਹੋ ਜਾਂਦੀ ਵੀਡੀਓ।
ਹਾਂ ਵੀਡੀਓ ਕਿਉਂਕਿ ਪੰਜ ਮਈਆਂ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ।
ਹਾਂਜੀ, ਤੇ
ਸੀਲ ਠੰਡੀਆਂ ਦੀਆਂ ਵੀਰ ਜੀ ਫੁੱਲ ਗਰੰਟੀ ਹੋਊਗੀ ਆਪਣੀ। ਐਂ ਜੀ ਭਾਈ ਭਾਈ ਕੱਟੀ ਥੱਲੇ ਆ ਵੇਖੋ,
ਇਹਦਾ ਮੁੱਲ ਫਿਰ? ਆਹ ਦੇਖ ਸਕਦੇ, ਇਸ ਤਰ੍ਹਾਂ ਭਾਵੇਂ ਬਈ ਜਾਓ, ਉਹ ਤਰ੍ਹਾਂ ਠੰਡੀਆਂ ਧੀਰੀਆਂ ਵਾ ਸਾਰੀਆਂ।
ਐਂ ਜੀ ਬਈ ਆਹ ਵੇਖੋ ਵੀਰ ਜੀ,
ਹਾਂ ਦੇਖ ਸਕਦੇ, ਕੋਈ ਪਰਵਾਹ ਹੀ ਨਹੀਂ ਹੈ। ਬਾਕੀ ਇਹੋ ਜਿਹੀਆਂ ਝੋਟੀਆਂ ਦੇ ਹੁੰਦਾ ਕੱਲ੍ਹ ਨੂੰ ਬੱਚਾ ਵੀ ਉੱਪਰ ਥੱਲੇ ਹੋ ਜੇ ਤੇ ਕੋਈ ਗੱਲ ਨਹੀਂ ਹੁੰਦੀ।
ਵੇਖੋ ਵੀਰ ਜੀ, ਵੇਖੋ ਵੀਰ ਜੀ, ਹਜੇ ਬੱਚਾ ਨਹੀਂ ਆਪਾਂ ਲਾਇਆ। ਵੇਖ ਲਓ,
ਹਾਂਜੀ, ਠੀਕ ਹੈ, ਛੱਡ ਦਿਓ ਚਲੋ ਵੀਰ ਜੀ।
ਲੱਤ ਤਾਂ ਲੱਤ ਵੀ ਪੁੱਟੇ ਨਾ ਚੋਣ ਲੱਗਿਆ ਤੇ ਆਪਣੀ ਫੁੱਲ ਗਰੰਟੀ ਹੈ ਵੀਰ ਜੀ ਕਿਸੇ ਦੇ ਘਰ ਜਾ ਕੇ।
ਹਾਂਜੀ, ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਜਾਇਜ਼ ਹੀ ਬਿਲਕੁਲ, ਇਹ ਪਚਾਸੀ ਦੇ ਦਈਏ ਕੱਟੀ।
ਕਿੰਨਾ? ਪਚਾਸੀ ਦੀ?
ਹਾਂਜੀ, ਪਰ ਵੀਰ ਜੀ ਮੈਂ ਬੜੀਆਂ ਕੱਟੀਆਂ ਲਿਆ ਲਿਆ ਵੇਚੀਆਂ, ਪਰ ਚਲੋ ਭਾਅ ਜਿੰਨੇ ਕ ਆਪਾਂ ਕਰਨੇ ਨੇ, ਇਹੋ ਜਿਹੀਆਂ ਕੱਟੀਆਂ ਆਪਾਂ ਸਵਾ ਸਵਾ ਲੱਖ ਦੀਆਂ, ਇੱਕ ਪੰਦਰਾਂ ਦੀ ਲੱਖ ਦੀਆਂ ਵੇਚੀਆਂ, ਪਰ ਹੁਣ ਜਾਇਜ਼ ਹੀ ਆ ਵੇਖ ਲਓ, ਲੱਖੋਂ ਅੰਦਰ ਸਾਰੇ ਮੁੱਲ ਹੁੰਦੇ ਜੇ।
ਨਹੀਂ, ਹੋਰ ਕਰੀਏ ਮਾਨਤ। ਹਾਂਜੀ ਹਾਂਜੀ ਹਾਂਜੀ।
ਇਹਦੇ ਅੱਜ ਮੇਲਾ ਆ, ਤਾੜ ਫਾੜੀ ਚੱਲਣੀ ਆ ਬਸ ਅੱਜ।
ਅੱਛਾ,
ਹਾਂਜੀ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਜੈਸ ਨੂੰ ਹੀ ਹਾਂ ਨਾ ਕੱਟੀ ਜਿਹੜੀ ਦੇਣੀ ਆ ਨਾ, ਇਹ ਵੀ ਛਿਹੱਤਰ ਦੀ ਕੱਟੀ ਦੇ ਦਾਂਗੇ, ਛਿਹੱਤਰ ਦੀ ਦਾ।
ਕਿੰਨੇ ਦੀ ਜੱਸ ਨੂੰ ਕਰਨੀ ਹੈ? ਹਾਂਜੀ, ਇਹ ਵੀ ਛਿਹੱਤਰ ਦੀ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਇੱਕ ਆਹ ਵੀ ਝੋਟੀ ਪਹਿਲਾ ਸੂਆ।
ਹਾਂਜੀ ਆਹ ਵੇਖੋ ਵੀਰ ਜੀ, ਇਹ ਵੀਰ ਜੀ ਕੱਲ ਨਾ ਕੱਟੀ ਆਉਂਦਿਆਂ ਗੱਡੀ 'ਚ ਸੂਈ ਜੇ, ਗੱਡੀ 'ਚ ਸੂਈ ਜੇ।
ਠੀਕ ਹੈ ਜੀ। ਅੱਛਾ, ਕੱਲ੍ਹ ਹੀ ਸੂਪੀ ਗੱਡੀ ਜੀ।
ਆ ਜੇ ਕੱਟਾ ਆ ਵੇਖ ਲਓ, ਹਜੇ ਆ ਵੇਖ ਲਓ ਲਹੂ ਵਾਲੇ ਦੰਦ ਜੇ ਬੱਚੇ ਦੇ, ਹੈ ਹੀ ਨਹੀਂ, ਲਹੂ ਵਾਲੇ ਬੋਟੀ ਆ।
ਅਜੇ ਤਾਂ ਦੰਦ ਹੈ ਹੀ ਨਹੀਂ। ਹਾਂਜੀ।
ਕੱਲ ਸੂਈ ਜੇ ਕੱਟੀ।
ਬੱਚਾ ਇਹ ਇੰਝ ਵੀ ਲੱਗਦਾ ਕਿ ਜਿਸ ਤਰ੍ਹਾਂ ਦੋ ਚਾਰ ਦਿਨ ਪਹਿਲਾਂ ਸੂਪੀ ਹੁੰਦੀ ਹੈ।
ਹਾਂਜੀ ਹਾਂਜੀ, ਆ ਬੱਚਾ ਛੋਟਾ ਦਿੱਤਾ ਥੋੜਾ
ਛੋਟਾ ਬੱਚਾ
ਫਿਰ ਸਫ਼ਰ ਦੇ ਵਿੱਚ ਤੁਹਾਨੂੰ ਪਤਾ ਹੀ
ਸਫਰ ਦੇ ਵਿੱਚ ਸੂ
ਸਫ਼ਰ 'ਚ
ਹੋ ਜਾਂਦਾ।
ਪੈਂਦੀਆਂ ਤੇ ਸਾਰੀ ਵੀਰ ਜੀ ਰਾਤ ਦੀ ਬੋਲੇ ਤੋਂ ਸਾਫ਼ ਕਰਤੀ ਜੀ, ਆ ਵੇਖ ਲਓ।
ਸੂਪੀ ਹੈ ਨਾ। ਠੀਕ ਹੈ।
ਤੇ ਫਿਰ ਵੀ ਲੇਵਾ ਸੋਹਣਾ ਤਿਆਰ ਕਰਦੀ ਹੈ। ਇਹ ਵੀ ਚਾਰ ਪੰਜ ਦਿਨ ਇਹਨੂੰ ਖਵਾ ਕੇ ਰਾਸ਼ਨ ਤੇ ਫਿਰ ਤਿਆਰ ਕਰਨਾ ਪੈਣਾ ਕੱਟੀ ਨੂੰ।
ਹਾਂਜੀ। ਤੇ ਇਹ ਦੰਦੋਂ ਕਿਵੇਂ ਜੇ?
ਇਹ ਚੌਗੀ ਜੇ, ਪਿਓਰ ਚੌਗੀ ਹੈ ਵੀ ਮੂੰਹ।
ਇਹ ਚੌਗੀ ਆ।
ਹਾਂਜੀ ਹਾਂਜੀ,
ਲਿਆਓ ਫਿਰ ਤੋਰੋ ਇਹਨੂੰ ਵੀ
ਇਹਦੇ ਵਿਖਾ ਦਈਏ ਮੜੇ।
ਦਿਖਾ ਦਿਓ। ਬਸ ਇੱਕੋ ਝੋਟੀ ਅੱਜ ਦੂਸ- ਦੂਸਰਾ ਸੂਆ ਵਾ, ਬਾਕੀ ਸਾਰੀਆਂ ਹੀ ਦੋ ਦੰਦ ਚਾਰ ਦੰਦ, ਇਹ ਵੀ ਪਿਓਰ ਚਾਰ ਦੰਦ, ਪਿਓਰ ਚੌਗੀ, ਸਾਈਡ ਵਾਲੇ ਦੰਦ ਹਜੇ ਉਤਰਾ ਹੀ ਆ।
ਆਹ ਆ ਚੌਗੀ ਪਿਓਰ ਚੌਗੀ ਜੇ।
ਕੱਟੀਆਂ ਥੱਕੀਆਂ ਟੁੱਟੀਆਂ ਜਦੋਂ ਆਉਂਦੀਆਂ, ਫਿਰ ਦੋ ਚਾਰ ਦਿਨ ਰਾਸ਼ਨ ਖਾ ਕੇ ਫਿਰ ਜਾਗਦੀਆਂ ਥੱਲਿਓਂ।
ਹੁਣ ਇਹ ਮੰਨ ਲਓ ਤਾਜੀ
ਹਾਂਜੀ
ਹਾਂਜੀ ਹਾਂਜੀ,
ਸੂਈ ਆ, ਕਿਹੜੀ ਕੋਈ ਤੋਕੜ ਹੋ ਗਈ ਆ,
ਹਾਂਜੀ।
ਫੇਰ ਲੇਵੇ ਬਣਾਉਂਦੀਆਂ।
ਦਿਨੋਂ ਦਿਨ ਵਧਣਾ ਜਿਉਂ ਜਿਉਂ ਰਾਸ਼ਨ ਪਏਗਾ।
ਬਾਕੀ ਵੀਰ ਜੀ ਉਧਰ ਵੀ ਕੈਮਰਾ ਮਾਰੋ, ਗਾਈਆਂ ਗੁਈਆਂ ਉਧਰ ਵੀ ਬੱਝੀਆਂ, ਕੋਈ ਭੈਣ ਭਰਾ ਚਾਹਵਾਨ ਹੋਵੇ ਨਾ, ਮਾਲ ਬਾਹਰ ਵੀ ਬੱਝਾ, ਗਾਈਆਂ ਗੁਈਆਂ ਵੇਖੋ, ਕੋਈ ਗੱਭਣ ਆ, ਕੋਈ ਸੂਈ ਆ।
ਖੁਸ਼ ਮਾਲ ਉਹ। ਹਾਂਜੀ। ਹੋਰ ਕਾਫੀ ਮਾਲ ਜਿਹੜਾ ਉੱਥੇ। ਠੀਕ ਆ, ਉਹਨਾਂ 'ਚੋਂ ਵੀ ਕਿਸੇ ਨੇ ਵੇਖਣਾ ਹੋਵੇ ਤਾਂ ਵੇਖ ਸਕਦੇ।
ਹਾਂਜੀ ਹਾਂਜੀ, ਬੱਚੀਆਂ ਸੋਹਣੀਆਂ ਸੋਹਣੀਆਂ ਸਾਂਭਣ ਸੁੰਭਣ ਵਾਲੀਆਂ ਨਾਲ।
ਚਲੋ ਲੈ ਜਾ ਵੀਰ ਜੀ ਫਿਰ। ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਇਹਦਾ ਵੀ ਆਹ ਦੇਖ ਸਕਦੇ ਜੀ। ਤੇ ਤੇ ਇਹ ਵੀਰ ਜੀ ਕਿੰਨਾ ਕੁ ਉਤਰਾ ਦੁੱਧ ਭਰੀ ਜਾਊਗੀ?
ਵੇਲੇ ਚੌਗੀਆਂ ਕੱਟੀਆਂ ਕਿਹੜੇ ਕਿਹੜੇ ਥਣ ਲਾਈ। ਦੁੱਧ ਵੀਰ ਜੀ ਇਹ ਹੁਣ ਮੰਨ ਲਓ ਵੀ ਥੋੜੀ ਜਿਹੀ ਮੰਨ ਲਓ ਪੈਂਡੇ ਕਰਕੇ ਸੂਪੀ ਆ, ਮੰਨ ਲਓ ਜੇ ਨਾ ਆਪਣੇ ਟਾਈਮ ਨਾਲ ਸੂੰਦੀ ਫਿਰ ਤੈਨੇ ਛੇਤੀ ਦੁੱਧ ਤੇ ਹੁਣ ਬੌਲਾ ਹੀ ਹੋਊਗਾ ਕੋ ਪੰਜ ਕਿਲੋ ਦੇ ਲਗਭਗ, ਪੰਜ ਹੋ ਛੇ ਹੋ ਜੇ।
ਹਾਂਜੀ। ਤੇ ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀਰ ਜੀ ਇਹਨਾਂ ਨੌ ਦਸ ਕਿਲੋ ਕਰ ਜਾਣਾ ਜੇ।
ਤੇ ਇਹਦਾ ਮੁੱਲ
ਮੁੱਲ ਇਹਦਾ ਜਾਇਜ਼ ਹੀ ਬਿਲਕੁਲ, ਇਹ ਵੀ ਹਾਂ ਨਾ ਛਿਹੱਤਰ ਦੀ, ਛਿਹੱਤਰ ਛਿਹੱਤਰ ਦੀਆਂ ਚੱਲਣਗੀਆਂ।
ਕਿੰਨਾ? ਛਿਹੱਤਰ ਦੀ। ਕੀ ਕਰਨਾ ਇਹਦਾ ਮਾਨਤਾਨ?
ਮਾਨ ਫੁੱਲ ਹੋ ਜਾਊਗਾ, ਕੋਈ ਨਹੀਂ।
ਖੁੱਲਾ ਮਾਨਤਾਨ ਹੋ ਜਾਊਗਾ ਇਹਦਾ ਹਨਾ।
ਹਾਂਜੀ, ਖੁੱਲਾ ਹੋ ਜਾਊਗਾ, ਕੋਈ ਵੀਰ ਭਰਾ ਫੋਨ ਲਾ ਕੇ ਮਾਨ ਤਾਨ
ਤੇ
ਪਰ
ਖੁੱਲੇ ਹੋਣਗੇ।
ਬਾਕੀ
ਵੀਰ ਜੀ ਮਾਲ ਮਿਲਣਾ ਨਹੀਂ ਇਹੋ ਜਿਹਾ ਕਸਮ ਤੋਂ
ਪਰ ਜਿੱਥੇ ਮਰਜ਼ੀ ਵੀਰ ਜੀ ਕੋਈ ਘੁੰਮ ਲੈ, ਸ਼ਾਮਾਂ
ਠੀਕ
ਪੰਜਾਬ ਚੋਂ।
ਤੱਕ ਵੀਡੀਓ ਵੇਂਦਾ ਰਵੇ, ਭਾਣਾ ਇਹੋ ਜਿਹੀਆਂ ਦੋਂਦੀਆਂ ਕੱਟੀਆਂ ਕੋਈ ਦੇ ਜੇ ਤੇ ਤੁਸੀਂ ਤਾਂ ਗੱਲ ਕਰੋ।
ਠੀਕ ਆ।
ਬਾਕੀ ਮਾਲ ਮਾਲ ਭੈਣ ਭਰਾ ਦਾ ਖੁੱਲਾ ਹੋਊਗਾ ਫੇਰ ਵੀ।
ਤੇ ਬਾਕੀ ਆਪਣੀ ਤਸੱਲੀ ਕਰਕੇ ਤੇ ਵੇਚ ਚਾ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।